ਨਹੀਂ, ਇਹਦਾ ਚੇਤੇ ਕਰਦੀ ਹੁੰਦੀ ਜਾ ਕੇ।
ਚੱਲ ਕੋਈ ਨਹੀਂ, ਫੇਰ ਕੀ, ਨਾਨੀ ਆ ਪੁੱਤ। ਬਈ ਵੀ ਪਾਰੀ ਕਰਤੀ, ਕੋਈ ਗੱਲ ਨਹੀਂ। ਨਵੇਂ ਆ ਇਹ, ਨਵੇਂ ਕੱਪੜੇ ਸੋਹਣੇ ਦੇ।
ਕੈਂਡੀ ਖਾ ਲਈ ਫਿਰ।
ਕੈਂਡੀ ਲੈ ਖੋਲ ਕੇ ਦਵਾਂ। ਸਾਰਿਆਂ ਨੂੰ ਛੱਡ ਕੇ ਜਾਣਾ ਬੜਾ ਔਖਾ।
ਹੂੰ।
ਮੈਂ ਕਿਹਾ ਪੇਕਿਆਂ ਤੋਂ ਜਾਣਾ ਬੜਾ ਔਖਾ।
ਓਈਆਂ ਜਾਣਾ ਹੀ ਪੈਂਦਾ, ਆਪਾਂ ਵੀ ਤੋਰਦੇ ਹੀ ਆ।
ਤੁਸੀਂ ਕਿਹਨੂੰ ਤੋਰਦੇ ਆ?
ਕਿਉਂ ਜਾਂਦੀਆਂ ਨਹੀਂ ਲਾਲੀ ਵਰਗੀਆਂ?
ਬੜਾ ਔਖਾ ਲੱਗਦਾ ਮੈਨੂੰ ਤਾਂ ਹਜੇ ਤੱਕ ਵੀ। ਮੇਰੇ ਵਿਆਹ ਨੂੰ ਚਾਰ ਸਾਲ ਹੋ ਗਏ ਮੈਨੂੰ ਲੱਗਦਾ।
ਮੈਨੂੰ ਲੱਗਦਾ ਤਾਂ ਕਿ ਮਤਲਬ ਹੋ ਹੀ ਗਏ ਚਾਰ ਸਾਲ।
ਚਾਰ ਸਾਲ ਹੋ ਗਏ।
ਕਮਾਲ ਹੋ ਗਈ ਕਿ ਮੈਨੂੰ ਲੱਗਦਾ ਚਾਰ ਸਾਲ ਹੋ ਗਏ।
ਚਾਰ ਸਾਲ ਹੋ ਗਏ, ਮੇਰਾ ਤਾਂ ਨਾ ਮਨ ਹੀ ਨਹੀਂ ਕਰਦਾ।
ਲਓ ਬਈ ਸੱਜਣੋ, ਪਹੁੰਚ ਗਏ ਘਰੇ। क्या सोचा था नहीं लौटेंगे, लौटेंगे, घर पे लौटना पड़ता है भाई साहब। ਬੜੀ ਕਿੱਦਾਂ ਹਾਲ ਚਾਲ? ਮੰਜੇ ਥੱਲੇ ਵੜਿਆ ਬੈਠਾ ਯਾਰ। ਧੁੱਪ ਵਧੀਆ ਲੱਗਣ ਲੱਗ ਗਈ। ਮੈਂ ਧੁੱਪੇ ਬੈਠਾ ਨਹੀਂ ਕਿੰਨੇ ਦਿਨ ਹੋ ਗਏ, ਤੇ ਆਪਣੇ ਘਰੇ ਆ ਕੇ ਫੇਰ ਧੁੱਪ ਵਧੀਆ ਲੱਗਦੀ ਆ। ਸਬਜ਼ੀਆਂ ਦਾ ਹਾਲ ਚਾਲ ਵੇਹਣੇ ਆ। ਜੋਤ ਤੇ ਤਕਦੀਰ ਤਾਂ ਆਉਂਦੀਆਂ ਹੀ ਲੱਗ ਗਏ ਨਹਾਉਣ। ਗੱਡੀ 'ਚ ਸਮਾਨ ਹਜੇ ਬਾਅਦ ਚ ਲਾਵਾਂਗੇ, ਪਹਿਲਾਂ ਘੁੱਟ ਚਾਹ ਚੂਹ ਦੀ ਪੀ ਲਈਏ। ਅੱਜ ਦਾ ਦਿਨ ਚਾਹ ਪੀਣੀ ਆ, ਫਿਰ ਅੱਜ ਤੋਂ ਬਾਅਦ। ਉਹ ਯਾਰ, ਆਹ ਕਿਹਨੇ ਜਾੜਾ ਪਾਤਾ? ਕਮਾਲ ਹੋਈ ਪਈ ਆ। ਮੇਥੇ ਵੱਡੇ ਆ ਕਿ ਮੁੱਛੇ ਆ? ਜਮਾਂ ਸਿਰਾ ਹੀ ਲਾਇਆ ਪਿਆ ਹਨਾ। ਲਸਣ ਤਾਂ ਚੰਗੀ ਹੋ ਗਈ ਆਪਣੀ। ਉਹ ਲਸਣ ਨਹੀਂ ਫੁੱਟੀ ਜਿਹੜੀ ਪਾਪਾ ਲਿਆਇਆ ਸੀਗਾ। ਗੰਢੇ ਵੀ ਠੀਕ ਆ, ਚੱਲ ਪੈਣਗੇ। ਮੁਰਕ ਜੀ ਜ਼ਿਆਦੇ ਕੱਢਾਂਗੇ ਕੱਖ ਕੁੱਖ। ਗੋਭੀ ਵੀ ਹੋ ਗਈ, ਮੂਲੀਆਂ ਵੀ ਹੋ ਗਈਆਂ, ਆਲਮੋਸਟ ਸ਼ਲਗਮ ਸ਼ੁਲਗਮ ਵੀ ਹੋਏ ਪਏ ਆ, ਸਬਜ਼ੀ ਸਾਰੀ ਹੋਈ ਪਈ ਆ। ਮੈਨੂੰ ਦੁੱਖ ਜਿਹਾ ਬੜਾ ਲੱਗਿਆ ਯਾਰ, ਆਹ ਕਿਹੜਾ ਕਰ ਗਿਆ ਕਾਂਡ ਇਹ। ਚਲੋ ਦੇਖਦੇ ਆ, ਪੁੱਛਦੇ ਆ ਵੀ ਕੌਣ ਤੋੜ ਕੇ ਲਗਿਆ। ਆ ਕਿਹਨੇ ਤੋੜੇ ਮੇਥੇ?
ਇਹ ਅਸੀਂ ਹੁਣ ਇੱਕ ਦਿਨ ਤਾਂ ਭੁਰਜੀ ਬਣਾਈ ਸੀ। ਇੱਕ ਦਿਨ ਇਹ ਦਾਤੀ ਦਾ ਪਾਪਾ ਦਾ ਕੇ ਦਾਤੀ ਨਾਲ ਵੱਢ ਲਓ, ਉਹਨੇ ਵੱਢੇ।
ਤੇ ਇਦਾਂ ਕਿਹਨੇ ਵੱਢੇ ਆ ਇਹ?
ਇੱਕ ਦਿਨ ਫਿਰ ਗੱਗੂ ਤੇ ਤੇਰੀ ਭਾਬੀ ਨੇ ਆਖਿਆ, ਇੱਕ ਦਿਨ ਰਾਣੀ ਵੀ ਗਈ ਸੀ।
ਕਿਉਂ ਘਰ ਦੇ ਬੰਦੇ ਹੀ ਆ। ਹਾਂ।
ਫਿਰ ਅੱਜ ਫੇਰ ਰਾਣੀ ਨੇ ਉਹ ਸਾਗ ਬਣਾਉਣਾ ਕਿਤੇ ਝਾੜੂ ਪਿਆ ਸਗੋਂ ਉਹਦੇ ਚ ਬਾਕੀ ਘਰੇ ਹੁਣ ਮਿਸਤਰੀ ਦੇ ਲੱਗੇ ਵਿਚਾਰੇ।
ਚਾਹ ਕਰ ਲਾ ਘੁੱਟ, ਫਿਰ ਸਮਾਨ ਲਾਵਾਂਗੇ।
ਬਣਾਉਂਦਾ ਤਾਂ ਹੁਣੇ ਪੀ ਕੇ ਹਟੀ ਚਾਹ, ਉਹਨੂੰ ਰਾਣੀ ਨੂੰ ਫੜਾ।
ਲਓ ਵੀ ਉੱਠ ਖੜੇ ਕੁੰਭਕਰਨ ਜੀ।
ਮੈਂ ਸੁੱਤੀ ਥੋੜੀ ਸੀ।
ਯਾਰ ਗੰਢਿਆਂ 'ਚ ਕੱਖ ਕੱਢਣੇ ਪੈਣੇ ਮਿੱਤਰ ਪਿਆਰੇ, ਫੇਰ ਗੰਢੇ ਹੋਣਗੇ ਆਪਣੇ। ਲਸਣ ਤਾਂ ਚਲੋ ਚੰਗੀ ਸੋਹਣੀ ਹੋ ਗਈ, ਇਹ ਤਾਂ ਗੋਡੀ ਦੇਤੀ ਪਾਪੇ ਨੇ।
ਮੂਲੀਆਂ ਵੀ ਹੋ ਗਈਆਂ।
ਹਾਂ, ਮੂਲੀਆਂ ਉਹ ਹੋ ਗਈਆਂ ਪਹਿਲਾਂ, ਆ ਵੀ ਹੋਈਆਂ ਹੀ ਪਈਆਂ, ਵੈਸੇ ਨਰਮ ਰਹਿ ਗਏ ਸ਼ਲਗਮ ਜੇ।
ਸ਼ਲਗਮ ਵੀ ਲਾਏ ਸੀ।
ਸ਼ਲਗਮ ਹੈ ਇਹਨਾਂ 'ਚ।
ਗੋਂਗਲੂ ਦੀ ਸਬਜ਼ੀ ਬਣਾਵਾਂਗੇ।
ਕਿਹੜੀਆਂ ਤੂੰ ਸਾਗ ਤੋੜਦੀ, ਹੱਥ ਸੋਚ ਕੇ ਗੰਦਲ ਨੂੰ ਪਾਈ।
ਹਮ।
ਦੂਜਾ ਉਹ ਆ ਪਾਪੇ ਨੇ ਵੱਢੇ ਆ, ਲੈ ਪਾਪੇ ਦੇ ਕੰਮ ਆ, ਦੇਖ ਲੈ ਏਦਾਂ
ਉੱਪਰੋਂ ਵੱਢੇ ਹੋ ਵਾਪੇ।
ਦਾਤੀ ਨੇ ਵੜਤੇ।
ਹਮ। ਬਣਾ ਵੀ ਲਿਆ ਮੈਨੂੰ ਤਾਂ ਇਹਨਾਂ ਨੇ ਇੱਕ ਵਾਰੀ ਤਾਂ।
ਹੂੰ, ਪਾਲਕ ਯਾਰ, ਪਾਲਕ ਹੀ
ਮੇਥ ਇਹੀ ਪਾ ਲਾਂਗੇ, ਸੋਹਣੀ ਆ ਲਵੀ ਜੀ।
ਸਹੀ ਹੈ। ਓਕੇ ਫਿਰ ਪਾਲਕ ਤਾਂ ਉਹੀ ਵੱਢਦੇ ਆ ਦਾਤੀ ਨੇ ਲਿਆ ਕੇ।
ਨਾ, ਦੂਜੂ ਵੱਢ ਲਾਂਗੇ।
ਤੋੜਾਂ
ਉਰੇ ਹੋ ਜਾਣੀ ਦਾਤੀ ਨਾਲ ਵੱਢੀ, ਨਿੱਕੀ ਨਿੱਕੀ ਤਾਂ ਹੈਗੀ ਆ।
ਇਹ
ਮੈਨੂੰ ਉਹ ਲਿਆ ਕੇ ਦੇਣੀ ਪੈਣੀ।
ਪਤਾ ਨੀ ਲਸਣ ਕਰੀ ਜਾਂਦਾ ਖਣੀ ਤਾਸ਼ ਖੇਡੀ ਜਾਂਦਾ।
ਹੈ ਮੈਂ ਕੀ
ਹਾਂ ਕੀ
ਪੈਰਾਂ ਭਾਰ ਇੰਨਾ ਟਾਈਮ ਨਹੀਂ ਬੈਠਿਆ ਜਾਣਾ, ਮੈਨੂੰ ਪੀੜੀ ਲਿਆ ਦੇ।
ਲਿਆ ਦੇਣਾ।
ਸਾਡਾ ਤਾਂ ਬੜਾ ਜੀ ਕਰੀ ਜਾਂਦਾ ਸੀ ਮੇਥਿਆਂ ਦੀ ਭੁਰਜੀ ਖਾਣ ਨੂੰ, ਮੈਂ ਕਿਹਾ ਜਾ ਕੇ ਬਣਾਵਾਂ।
ਬੜੀ ਦੇਖ ਲਓ,
ਮਿੱਟੀ ਖਾਂਦੀ।
ਬੜੀ ਕੀ ਕਰਦਾ, ਗੰਦੀ ਹੈ, ਮਿੱਟੀ ਖਾਂਦੀ ਹੈ।
ਬੜੀ ਮਿੱਟੀ ਖਾਂਦਾ।
ਤਕਦੀਰ ਵੀ ਮੇਥੇ ਡੋਂਗਦੀ ਆ ਵੀ।
ਹੂੰ, ਹੈਲਪ ਕਰਦੀ ਪੂਰੀ ਨਾਲ।
ਹਮ।
ਹੂੰ।
ਟਿਪੀਕਲ ਬਹੂ ਤੋਂ ਇੱਕਦਮ ਨਾਲ ਦੀ ਨਾਲ।
ਮਾਡਰਨ ਦਾ
ਅਸਲ ਦੇ ਵਿੱਚ ਨਾ ਬਾਈ ਵਰਗੇ ਆ ਗਏ, ਵੱਡੇ ਵਰਗੇ, ਉਹ ਕਹਿੰਦੇ ਵੀ ਦੂਜਾ ਭਾਬੀ ਉਹਨਾਂ ਨੇ ਲਿਆਉਣੇ ਪਰਫਿਊਮ ਰਿਜ਼ਵਾਨ ਬਾਈ ਤੋਂ, ਤੇ ਉਹ ਕਹਿੰਦੇ ਆਪਾਂ ਚੱਲੀਏ। ਤੇ ਹੁਣ ਆਪਾਂ ਚਲੇ ਜੈਤੋ ਨੂੰ, ਮੰਮੀ ਨੇ ਤੋੜ ਕੇ ਦਿੱਤਾ ਸਮਾਨ। ਤੇ ਹਾਂ, ਇੱਕ ਮਿੰਟ ਚ ਤੇ ਆਪਾਂ ਕੱਢ ਲਈਏ ਯਾਰ ਤਾਂ ਚਾਰਜਿੰਗ ਲੀਡ, ਕਿਉਂਕਿ ਮੇਰਾ ਫੋਨ ਚਾਰਜ ਨਹੀਂ ਹੈਗਾ ਬਿਲਕੁਲ ਵੀ।
ਬਹਿ ਐਸੀ ਇੱਕ ਮਿੰਟ ਚ ਰੰਗ।
ਚਾਬੀ ਵੀ ਘਰੇ ਫੜਾਉਣੀ ਪੈਣੀ ਆ, ਕਿਉਂਕਿ ਯਾਰ ਚਾਰਜਿੰਗ ਲੀਡ। ਲਓ ਵੀ ਅੱਜ ਆਏ ਸੀ ਆਪਾਂ ਬਾਈ ਰਿਜ਼ਵਾਨ ਕੋਲੇ, ਤੇ ਭਾਬੀ ਉਹਨਾਂ ਨੇ ਲਏ, ਤੇ ਆ ਇੱਕ ਐਟਮ ਭੇਜਣ ਲੱਗੇ ਆ। ਸਾਡਾ ਮਤਲਬ ਅਰਸ਼ ਵੀ ਪੂਰਾ ਨੌਲੇਜ ਰੱਖਦਾ ਪਰਫਿਊਮਸ ਦੀ, ਤੇ ਆਪਣਾ ਜਿਹੜਾ ਹੁੰਦੇ ਆ, ਕੀ ਹੁੰਦੇ ਬੰਦੇ ਵਾਲੇ ਬਾਈ, ਕਲੋਨਸ ਦੇ। ਤੇ ਆਹ ਐਟਮ ਰਿਜ਼ਵਾਨ ਸਾਹਿਬ ਭੇਜਣ ਲੱਗੇ ਆਪਣੇ ਵੱਲੋਂ ਬਣਾ ਕੇ। ਅੱਛਾ, ਜੇ ਨਿਰਉੱਤਰ ਹੋ ਗਿਆ ਸਾਡਾ ਮੁੰਡਾ ਤੇ ਫਿਰ ਸਪੈਸ਼ਲ ਰਿਵਿਊ ਵੀਡੀਓ ਪਾਵਾਂਗੇ, ਠੀਕ ਹੈ। ਹੁਣ ਇਹ ਐਟਮ ਤੇ ਪਤਾ ਲੱਗੂਗਾ ਵੀ ਉਧਰ ਨਿਰਉੱਤਰ ਹੁੰਦਾ ਕਿ ਹਾਂ। ਤੇ ਆਹ ਜਿਹੜਾ ਇਹ ਭਾਬੀ ਨੂੰ ਬਣਾ ਕੇ ਦਿੱਤਾ ਸਪੈਸ਼ਲ। ਤੇ ਵੈਸੇ ਕਲਾ ਦਾ ਮੁਜੱਸਮਾ ਹੀ ਲੈ ਕੇ ਚੱਲੇ ਆਪਾਂ, ਹਨਾ? ਉਹ ਸਪੈਸ਼ਲ ਤਾਂ ਕੋਈ ਉਹ ਨਹੀਂ, ਉਹ ਨਹੀਂ, ਹਾਂ, ਮਤਲਬ ਕਲਾ ਦਾ ਮੁਜੱਸਮਾ ਹੀ ਲੈ ਕੇ ਚੱਲੇ। ਤੇ ਬਾਕੀ ਚੱਲਦੇ ਆ ਹੁਣ, ਬਾਕੀ ਲਾਉਣ ਤੋਂ ਬਾਅਦ ਪਤਾ ਲੱਗੂਗਾ ਰਿਵਿਊ ਤਾਂ, ਹਜੇ ਤਾਂ ਇੱਥੇ ਸਾਰੇ ਇੱਕੋ ਜਿਹੇ ਲੱਗਦੇ ਆ ਕਿਉਂਕਿ ਸਰ ਚੱਲੀਏ ਫਿਰ। ਲੋ ਵੀ ਜੋਤ ਨੂੰ ਤਾਂ ਪਰਸ ਤੇ ਪਰਸ ਹੀ ਮਿਲੀ ਜਾਂਦੇ ਆ। ਪਿਛਲੇ ਕੁਝ ਦਿਨ ਪਹਿਲਾਂ ਮਾਈਕਲ ਕੋਰਸ ਦਾ ਆਇਆ, ਹੁਣ ਆ ਭਾਬੀ ਨੇ ਦਿੱਤਾ।
ਬਹੁਤ ਸੋਹਣਾ ਆ ਨਾ, ਬੜਾ ਸਲੀਕ ਜਿਹਾ, ਮਤਲਬ ਬੜੀ ਉਹ।
ਹੂੰ। ਅੱਜ ਜਦੋਂ ਅਸੀਂ ਜੈਤੋ ਜਾਂਦੇ ਸੀ, ਭਾਬੀ ਕਹਿੰਦੀ ਵੀ ਆ।
ਤਕਦੀਰ, ਅੱਜ ਮੈਂ ਤਾਂ ਹੈਰਾਨ ਹੋ ਗਈ।
ਕਿਉਂ?
ਇਹਦੇ ਕੋਲ ਸਲਿੰਗ ਬੈਗ ਜਿਹਾ ਆਇਆ ਹੂੰ ਤੇ ਮੈਂ ਵੀ ਨਹੀਂ ਕਦੀ ਉਦਾਂ ਪਾਇਆ, ਏਦਾਂ ਪਾ ਕੇ ਐਂ ਕਰਕੇ ਤੇ ਐਂ ਤੁਰੀ ਜਾਵੇ ਠੁਮਕ ਠੁਮਕ। ਕੀ ਖਾਣਾ ਤੂੰ ਆਹ?
ਅਸਲ ਦੇ ਵਿੱਚ ਨਾ ਟਾਈਮ ਵੱਜ ਗਏ ਰਾਤ ਦੇ ਦਸ ਵੱਜ ਕੇ ਵੀਹ ਮਿੰਟ, ਤੇ ਅੱਜ ਬਾਈ ਯਾਰ ਗਏ ਹੋਏ ਸੀ ਤੇ ਉਹ ਜਿਹੜੀ ਐਨਵਰਸਰੀ ਵਾਲੀ ਮੂਵੀ ਆ ਉਹ ਆ ਗਈ ਸੀ, ਉਹ ਦੇਖਣ ਲੱਗ ਗਏ, ਤਾਂ ਕਰਕੇ ਹੀ ਜ਼ਿਆਦੇ ਫਿਰ ਵਲੌਗ।
ਬੂੰਦੀ ਖਾਣਾ? ਲੈ, ਠੁਮਕ ਠੁਮਕ ਕਿੱਦਾਂ ਕਰਦੀ ਸੀ? ਮੇਥੇ ਮੇਥੇ ਜਿਹੜੇ ਅਸੀਂ ਤੋੜੇ ਸੀ, ਉਹਦੀ ਆ ਕੇ ਅਸੀਂ ਬਣਾਈ ਭੁਰਜੀ, ਉਹਦਾ ਰਿਵਿਊ ਮਹਿਕਦੀਪ ਦੇਣਗੇ ਵੀ ਕਿਵੇਂ ਦੀ ਬਣੀ ਸੀ।
ਨਹੀਂ, ਬਹੁਤ ਸਵਾਦ ਬਣੀ ਸੀ ਬਾਈ।
ਬਾਈ ਹੁਣਾਂ ਨੂੰ ਵੀ ਆਪਾਂ ਉਧਰ ਫੜਾਇਆ ਸੀ, ਗੱਗੂ ਹੁਣੇ ਕਹਿੰਦੇ ਅਸੀਂ ਸਵੇਰ ਨੂੰ ਲੈ ਜਾਂਗੇ।
ਹੂੰ।
ਮਤਲਬ ਘਰ ਦੀ ਜਿਹੜੀ ਚੀਜ਼ ਹੁੰਦੀ ਉਹ ਵਾਕਈ ਐ ਹੁੰਦੀ ਵੀ ਬਹੁਤ ਛੇਤੀ ਬਣਦੀ ਆ। ਜਿੱਦਾਂ ਮਤਲਬ ਅਸੀਂ ਲੇਟ ਹੋ ਗਿਆ ਸੀ, ਮੈਨੂੰ ਐ ਸੀ ਟਾਈਮ ਬਹੁਤ ਲੱਗੂਗਾ, ਤੇ ਨਾ ਮੈਂ ਉਹਦੇ ਚ ਪਾਣੀ ਪਾਇਆ ਨਾ ਕੁਛ ਪਾਇਆ, ਉਹਨੇ ਆਪਦਾ ਹੀ ਪਾਣੀ ਛੱਡ ਕੇ ਤਾਂ ਇੰਨੀ ਜ਼ਿਆਦਾ ਟੇਸਟੀ ਬਣੀ ਸੀ। ਮੇਥੇ ਮਿੰਟਾਂ ਸਕਿੰਟਾਂ 'ਚ ਹੀ ਘੁਲ ਗਏ, ਪਰ ਸਾਡਾ ਧਨੀਆ ਨਹੀਂ ਹੋਇਆ। ਧਨੀਏ ਨੂੰ ਪਤਾ ਨਹੀਂ ਕੀ ਮਾੜਾ ਵੀ ਆ ਗਿਆ ਮੇਰੇ ਹਿਸਾਬ ਨਾਲ।
ਹਾਂ, ਧਨੀਏ ਦਾ ਨਹੀਂ ਹੋਇਆ।
ਬਾਕੀ ਮੇਥੇ ਮੁੱਥੇ ਤਾਂ ਸਾਰੇ ਹੋ ਗਏ। ਤੇ ਆਪਾਂ ਵੀਰੇ ਹੁਣਾਂ ਨੂੰ ਇਨਵਾਈਟ ਕੀਤਾ ਹੋਇਆ ਸਵੇਰ ਦੇ ਬ੍ਰੇਕਫਾਸਟ ਲਈ ਇੱਧਰ, ਤੇ ਸਵੇਰ ਨੂੰ ਆਪਾਂ ਉਹ ਉੱਠਾਂਗੇ ਜਲਦੀ ਕਿਉਂਕਿ ਆਪਾਂ ਬ੍ਰੇਕਫਾਸਟ ਦੀ ਤਿਆਰੀ ਕਰਨੀ ਆ। ਹੁਣ ਅਸੀਂ ਸਾਰੀ ਮੂਵੀ ਵਗੈਰਾ ਦੇਖ ਕੇ ਆਏ ਆ, ਬਸ ਇੱਕ ਪਾਰਟ ਰਹਿ ਗਿਆ, ਉਹ ਵੀ ਲੇਟ ਜ਼ਿਆਦੇ ਹੁੰਦੇ ਸੀਗੇ। ਉਹ ਤਾਂ ਕਹਿੰਦੇ ਸੀ ਵੀ ਬਹਿ ਜਾਓ ਆਪਾਂ ਦੇਖ ਲੈਂਦੇ ਹਾਂ, ਆਪਾਂ ਕਹਿੰਦੇ ਨਹੀਂ ਵੀ ਕੱਲ੍ਹ ਨੂੰ ਵੇਖਾਂਗੇ, ਕਿਉਂਕਿ ਅਸੀਂ ਸਵੇਰ ਦੇ ਥੱਕੇ ਹੋਏ ਸੀਗੇ। ਸਵੇਰੇ ਪਹਿਲਾਂ ਉੱਧਰੋਂ ਆਏ, ਆ ਕੇ ਫਿਰ ਉਹ ਮੇਥੇ ਮੁਥੇ ਕਰਨ ਲੱਗ ਪਏ, ਉਸ ਤੋਂ ਬਾਅਦ ਫਿਰ ਅਸੀਂ ਜੈਤੋ ਚਲ ਗਏ ਰਿਜ਼ਵਾਨ ਕੋਲੇ, ਤੇ ਪਰਫਿਊਮ ਜਿਹੜੇ ਸੀਗੇ ਉਹ ਤੁਸੀਂ ਦੇਖ ਹੀ ਲਏ ਆ, ਵੀਰੇ ਉਹਨਾਂ ਨੇ ਜਿਹੜੇ ਲਏ ਆ, ਮਤਲਬ ਜਿਹੜੀ ਮਤਲਬ ਉਹਨਾਂ ਨੇ ਆਪਣੀ ਕੀ ਕਹਿੰਦੇ ਹੁੰਦੇ ਇਨਵੈਂਸ਼ਨ,
ਹੂੰ। ਹੂੰ। ਵੀ ਜਿਹੜੇ ਮਤਲਬ ਆਪਣੇ ਕੋਲੋਂ ਬਣਾਉਂਦੇ ਨੇ ਉਹ ਉਸ ਤਰ੍ਹਾਂ ਦਾ ਉਹਨਾਂ ਕੋਲੋਂ ਲੈ ਕੇ ਆਂਦਾ।
ਹਾਂ ਉਹਨਾਂ ਨੂੰ ਉਹਨਾਂ ਨੂੰ ਕਨਸੈਪਟ ਪਸੰਦ ਆਇਆ ਤੇ ਬਹੁਤ ਵਧੀਆ ਲੱਗੇ ਉਹਨਾਂ ਨੂੰ, ਤੇ ਉਹ ਦੋ ਤਿੰਨ ਪਰਫਿਊਮ ਲੈ ਕੇ ਆਏ। ਉਹ ਕਹਿੰਦੇ ਸੀ ਵੀ ਅਸੀਂ ਯੂਜ਼ ਕਰਕੇ ਵੇਖਾਂਗੇ, ਫਿਰ ਉਸ ਅਕੋਰਡਿੰਗ ਅਸੀਂ ਇੱਥੇ ਹੀ ਆ ਹਜੇ, ਫਿਰ ਅਸੀਂ ਹੋਰ ਲੈ ਲਾਂਗੇ। ਤੇ ਬਾਕੀ ਦੀਦੀ ਹੁਣਾਂ ਦਾ ਫੋਨ ਤਾਂ ਡੇਲੀ ਆਉਂਦਾ ਹੁੰਦਾ, ਸਵੇਰ ਨੂੰ ਰੋਜ਼ ਕਰ ਲੈਂਦੇ ਉਹ ਫੋਨ, ਤਕਦੀਰ ਨੂੰ ਯਾਦ ਕਰਦੇ। ਸਾਨੂੰ ਵੀ ਹਜੇ ਥੋੜੇ ਥੋੜੇ ਜਿਹੇ ਦਿਨ ਲੱਗਣਗੇ ਸੈੱਟ ਜਿਹੇ ਹੋਣ ਨੂੰ, ਕਿਉਂਕਿ ਇੰਨੇ ਦਿਨ ਇਕੱਠੇ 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 ਰਹੇ ਆ, ਤਾਂ ਹੁਣ ਇੱਕਦਮ ਹੀ ਐ।
ਹੂੰ। ਬਾਕੀ ਹੁਣ ਲਗਾਤਾਰ ਦੋ ਮਹੀਨੇ ਲਾ ਕੇ ਗਏ ਆ ਉਹ।
ਹੁਣ ਤਾਂ ਐ ਹੁੰਦਾ ਸੀ ਵੀ ਕੋਈ ਨਾ ਕੋਈ ਫੰਕਸ਼ਨ ਆ ਜਾਂਦਾ ਸੀਗਾ, ਅਸੀਂ ਇਕੱਠੇ ਹੋ ਜਾਂਦੇ ਸੀ, ਉਹ ਆ ਜਾਂਦੇ ਹੁੰਦੇ ਸੀ, ਮੇਰਾ ਆਪਰੇਟ ਹੋਇਆ ਉਦੋਂ ਆ ਗਏ। ਮਤਲਬ ਇਹ ਇਹ ਦੋ ਮਹੀਨਿਆਂ ਦੇ ਵਿੱਚ ਅਸੀਂ ਮੋਸਟਲੀ ਜਿਹੜਾ ਆ ਇਕੱਠੇ ਇਕੱਠੇ ਰਹੇ ਆ, ਸੋ ਤਾਂ ਕਰਕੇ ਥੋੜਾ ਜਿਹਾ ਸਾਨੂੰ ਇਦਾਂ ਫੀਲ ਜਿਹਾ ਹੁੰਦਾ ਆ ਵੀ ਚਲ ਗਏ ਉਹ, ਵੀ ਟਾਈਮ ਦੋ ਮਹੀਨੇ ਝੱਟ ਪੱਟ ਲੰਘ ਗਏ, ਪਤਾ ਹੀ ਨਹੀਂ ਲੱਗਾ ਦੋ ਮਹੀਨੇ ਕਿੱਦਾਂ ਲੰਘ ਗਏ।
ਵੀ ਹੁਣ
ਤੇ ਤਕਦੀਰ ਸੌਂ ਉੱਠੀ ਆ ਹੁਣ, ਪਤਾ ਨਹੀਂ ਇਹ ਕਿੰਨੇ ਵਜੇ ਸੌਂਗੇ ਕਿੰਨੇ ਵਜੇ ਨਹੀਂ ਸੌਂਗੇ।
ਨਹੀਂ, ਸੌ ਜਾਣਾ ਜੋਤ ਨੇ।
ਥੱਕੀ ਹੋ ਮੇਰੇ ਹਿਸਾਬ ਨਾਲ ਇਹ।
ਕਿਉਂਕਿ ਬੜਾ ਲੰਮਾ ਟਾਈਮ ਨਹੀਂ ਸੁੱਤੀ।
ਇਹ ਅਸੀਂ ਜੈਤੋ ਤੋਂ ਆਉਂਦੇ ਆਉਂਦੇ ਇਹ ਮੈਨੂੰ ਲੱਗਦਾ ਅੱਜ ਗੋਲ ਗੱਪੇ ਖਾਦੇ ਕਿੰਨੇ ਦਿਨਾਂ ਬਾਅਦ। ਬਾਈ ਹੁਣੇ ਕਹਿੰਦੇ ਵੀ ਆਪਾਂ ਚੱਲ ਗੋਲ ਗੱਪੇ ਖਾਂਦੇ ਆ, ਫਿਰ ਅਸੀਂ ਜੈਤੋ ਤੇ ਮੈਂ ਤਾਂ ਤਿੰਨ ਹੀ ਖਾਦੇ। ਮੈਂ ਕਹਿੰਦੀ ਮੈਨੂੰ ਪਾਣੀ ਬਹੁਤ ਕੌੜਾ ਲੱਗਾ ਤੇ ਬਾਈ ਕਹਿੰਦਾ ਬਸ ਖਤਮ ਇੰਨੀ ਛੇਤੀ? ਮੈਂ ਕਿਹਾ ਇੰਨੀ ਕੁ ਕਪੈਸਿਟੀ ਆ, ਹੁਣ ਖਾਦਾ ਨਹੀਂ ਜਾਂਦਾ। ਤੇ ਗਲੇ ਦੀ, ਨੱਕ ਦੀ, ਮੇਰੇ ਤਾਂ ਨੱਕ ਪੱਕਿਆ ਪਿਆ ਇੱਥੋਂ ਪੂਰਾ ਛਿੱਲ ਛਿੱਲ ਹੋਇਆ ਪਿਆ। ਤਕਦੀਰ ਵੀ ਠੀਕ ਆ, ਮੈਂ ਵੀ ਠੀਕ ਆ, ਮੇਰੀ ਵਾਰੀ ਹੈਗੀ। ਪਰ ਮੈਂ ਇੱਕ ਦਿਨ ਵੀ ਦਵਾਈ ਨਹੀਂ ਲਈ ਕਿਉਂਕਿ ਮੈਨੂੰ ਐ ਹੁੰਦਾ ਮੈਂ ਜ਼ੁਕਾਮ ਦੀ ਤੇ ਖੰਘ ਦੀ ਦਵਾਈ ਬਹੁਤ ਘੱਟ ਲੈਂਦੀ ਆ, ਪਰ ਅੱਜ ਮੇਰੇ ਗਲੇ ਦੀ ਪੂਰੀ ਬੱਸ ਹੋਈ ਪਈ ਆ, ਸੋ ਮੈਨੂੰ ਲੱਗਦਾ ਮੈਨੂੰ ਲੈਣੀ ਪਊਗੀ। ਤੇ ਕੱਲ ਤੋਂ ਤਾਂ ਨਹੀਂ ਲੱਗਣੀਆਂ ਨਾ ਕਲਾਸਾਂ, ਪਰਸੋਂ ਤੋਂ ਲੱਗਣਗੀਆਂ।
ਚਲੋ ਵੇਖਾਂਗੇ ਕੱਲ ਨੂੰ ਜੇ ਹੋਇਆ ਤਾਂ ਟਾਈਮ।
ਪਰ ਨਹੀਂ, ਪਰ ਆਪਾਂ ਜਾ ਵੀ ਸਕਦੇ ਆ ਕੱਲ ਨੂੰ ਜੇ ਦੁਪਹਿਰ ਨੂੰ ਜੇ ਬਣੀ ਪਲੈਨਿੰਗ ਜਾ ਵੀ ਸਕਦੇ ਆ, ਜੇ ਨਹੀਂ ਬਣੀ ਤਾਂ ਫਿਰ ਐਡੀ ਕੋਈ ਉਹ ਵੀ ਨਹੀਂ ਹੈਗਾ ਵੀ ਆਪਾਂ ਪਰਸੋਂ ਤੋਂ ਸ਼ੁਰੂ ਕਰ ਦਾਂਗੇ।
ਦੇਖਾਂਗੇ ਜੇ ਬਣਿਆ ਤਾਂ। ਹੂੰ ਤੇ ਬਾਕੀ ਬਈ ਇਹ ਵਲੌਗ ਥੋੜਾ ਛੋਟਾ, ਕਿਉਂਕਿ ਫਿਰ ਤੁਹਾਨੂੰ ਪਤਾ ਅੱਜ ਸ਼ੂਟ ਜਿਹਾ ਨਹੀਂ ਹੋਇਆ। ਤੇ ਮਿਲਦੇ ਹਾਂ ਆਪਾਂ ਨਵੇਂ ਵਲੌਗ ਦੇ ਨਾਲ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵਲੌਗ ਕਿੱਦਾਂ ਦਾ ਇਹਦੇ ਤੇ ਕਰਦੇ ਹਾਂ ਕੰਟੀਨਿਊ। ਪਿਛਲੇ ਕੁਝ ਦਿਨਾਂ ਕੁਝ ਦਿਨਾਂ ਦੇ ਕੁਝ ਤਾਂ ਨਾ ਸਾਡਾ ਇਦਾਂ ਵੀ ਉਹ ਮਤਲਬ ਸਾਰੇ ਜਿਵੇਂ ਤੁਹਾਨੂੰ ਜੋਤ ਨੇ ਦੱਸਿਆ ਵੀ ਇਕੱਠੇ ਇਕੱਠੇ ਫਿਰਦੇ ਸੀ ਤੇ ਥੋੜਾ ਜਿਹਾ ਜੀ ਜਿਹਾ ਔਖਾ ਲੱਗ ਰਿਹਾ ਹੁਣ।
ਦੁਬਾਰਾ ਰੂਟੀਨ ਤੇ ਹੀ ਤੇ ਆਉਂਦੇ ਆ ਜੀ। ਔਖਾ ਇੱਕ ਸਾਨੂੰ ਪਤਾ ਹੀ ਨਹੀਂ, ਅੱਗੇ ਕਦੀ ਨਹੀਂ ਹੋਇਆ ਵੀ ਸਾਨੂੰ ਦਿੱਲੀ ਜਾ ਕੇ ਨਹੀਂ ਥਕਾਵਟ ਹੋਈ। ਸ਼ਾਇਦ ਉਹ ਸ਼ਿਮਲੇ ਵਾਲਾ ਟੂਰ ਜਿਹੜਾ ਆਪਾਂ ਕੀਤਾ ਉਹਦੀ ਇਕੱਠੀ ਹੋ ਗਈ ਵੀ ਅਸੀਂ ਕ- ਦਿੱਲੀ ਤੋਂ ਆ ਕੇ ਤਾਂ ਕਦੀ ਵੀ ਅਸੀਂ ਇੰਨਾ ਨਹੀਂ ਥੱਕੇ, ਪਰ ਐਤਕੀ ਤਾਂ ਅਸੀਂ ਮਤਲਬ ਸੌਣ ਵਾਲੀ ਚੈਬੇ ਕੱਢ ਦਿੱਤੇ ਵੀ ਜਨਮਾਂ ਜਨਮਾਂ ਦੀ ਜਿਹੜੀ ਆਪਾਂ ਸਾਰੀ ਥਕਾਵਟ ਹੀ ਲਾਹ ਦਿੱਤੀ।
ਹਾਂ, ਉਹ ਇਕੱਠੀ ਚ ਕਰੀ। ਹੂੰ।
ਤੇ ਬਾਕੀ ਹੁਣ ਆਪਾਂ ਤੁਹਾਨੂੰ ਮਿਲਦੇ ਹਾਂ ਨਵੇਂ ਵਲੌਗ ਦੇ ਨਾਲ। So bye bye, good night, ਮਿਲਦੇ ਆ ਨਵੇਂ ਵਲੌਗ ਦੇ ਨਾਲ।